ਉਹ ਕਹਿੰਦਾ ਜੀਵਨ ਨੂੰ ਉੱਚਿਆਂ ਕਿਵੇਂ ਕੀਤਾ ਜਾ ਸਕਦਾ ਹੈ, ਤਿੰਨ ਚੀਜ਼ਾਂ ਤੇ ਡਿਪੈਂਡ ਕਰਦਾ ਹੈ। ਕਿਤਾਬ ਤੇ ਲੰਮੀ ਚੌੜੀ ਹੈ, ਮੈਂ ਉਹਦਾ ਸਾਰਾਂਸ਼ ਤੁਹਾਨੂੰ ਦੱਸ ਦੇਣਾ। ਪਹਿਲੇ ਹਿੱਸੇ ਦੇ ਅੰਦਰ ਉਹ ਕਹਿੰਦਾ ਥਿੰਕ ਰਾਈਟ, ਸਹੀ ਸੋਚੋ, ਸਹੀ ਸੋਚੋ। ਤੇ ਸਾਰੀ ਖੇਡ ਹੀ ਅਸਲ ਮਾਇਨਿਆਂ ਦੇ ਅੰਦਰ ਸੋਚ ਦੀ ਹੈ। ਸਾਰੀ ਖੇਡ ਹੀ ਸਾਡੇ ਜੀਵਨ ਦੀ ਸੋਚ ਦੀ ਹੈ। ਵਿਚਾਰ ਬੀਜ ਨੇ ਜੋ ਤੁਸੀਂ ਬੀਜਿਆ। ਦੇਖੋ ਨਾ, ਕੋਈ ਕਿਸਾਨ ਹੈ, ਉਹਨੇ ਬੜੀ ਮਿਹਨਤ ਕੀਤੀ, ਬੜੀ ਮੁਸ਼ੱਕਤ ਕੀਤੀ, ਪਰ ਫਿਰ ਵੀ ਇੰਨੀ ਮੁਸ਼ੱਕਤ, ਇੰਨੀ ਮਿਹਨਤ ਦੇ ਬਾਵਜੂਦ ਵੀ ਉਹ ਕੁਝ ਪ੍ਰਾਪਤ ਨਹੀਂ ਕਰ ਪਾਇਆ। ਦੂਸਰਾ ਕਿਸਾਨ ਹੈ, ਉਹਨੇ ਵੀ ਉਹਦੇ ਜਿੰਨੀ ਮਿਹਨਤ ਕੀਤੀ ਹੈ, ਪਰ ਉਹਨੇ ਬੜੀ ਵੱਡੀ ਪ੍ਰਾਪਤੀ ਕਰ ਲਈ ਹੈ। ਕਾਰਨ ਕੀ ਹੈ? ਕਾਰਨ ਹੈ ਜਦੋਂ ਦੋਨਾਂ ਨੇ ਬੀਜ ਬੀਜਿਆ ਹੈ, ਇੱਕ ਨੇ ਬੀਜ ਉੱਚ ਕੁਆਲਿਟੀ, ਚੰਗੀ ਕੁਆਲਿਟੀ ਦਾ, ਚੰਗੀ ਗੁਣਵੱਤਾ ਰੱਖਣ ਵਾਲਾ ਬੀਜ ਦਿੱਤਾ, ਦੂਜੇ ਨੇ ਬੀਜ ਦੇ ਸਮੇਂ ਧਿਆਨ ਹੀ ਨਹੀਂ ਕੀਤਾ, ਜੈਸਾ ਤੈਸਾ ਜਿਵੇਂ ਦਾ ਆਇਆ ਉਹਨੇ ਬੀਜ ਚੱਕ ਕੇ ਬੀਜ ਦਿੱਤਾ। ਸ਼ੁਰੂਆਤ ਬੀਜ ਤੋਂ ਹੈ। ਅਗਰ ਬੀਜ ਚੰਗਾ ਨਹੀਂ ਬੀਜਿਆ ਗਿਆ, ਫਿਰ ਉਸ ਤੋਂ ਬਾਅਦ ਚਾਹੇ ਤੁਸੀਂ ਜਿੰਨੀ ਮਰਜ਼ੀ ਮਿਹਨਤ ਕਰ ਲਓ, ਜਿੰਨੀ ਮਰਜ਼ੀ ਮੁਸ਼ੱਕਤ ਕਰ ਲਓ, ਜਿੰਨੀ ਮਰਜ਼ੀ ਘਾਲ ਕਮਾਈ ਕਰ ਲਓ, ਅਗਰ ਕਿਸਾਨ ਨੇ ਬੀਜ ਹੀ ਚੰਗਾ ਨਹੀਂ ਬੀਜਿਆ ਤੇ ਉਹਦੀ ਫਸਲ ਚੰਗੀ ਨਹੀਂ ਹੋਏਗੀ। ਬਿਲਕੁਲ ਗੁਰਮੁਖ ਪਿਆਰਿਓ, ਇਸੇ ਤਰ੍ਹਾਂ ਹੀ ਅਗਰ ਤੁਹਾਡਾ ਵਿਚਾਰ ਹੀ ਖੋਟੇ ਨੇ, ਵਿਚਾਰ ਹੀ ਮੈਲੇ ਨੇ, ਗੰਦਲੇ ਨੇ, ਤਾਂ ਫਿਰ ਆਪਾਂ ਇਹ ਕਤਈ ਵੀ ਆਸ ਨਹੀਂ ਕਰ ਸਕਦੇ ਕਿ ਤੁਹਾਡਾ ਜੀਵਨ ਉੱਚਾ ਹੋਏਗਾ। ਥਿੰਕ ਰਾਈਟ, ਚੰਗਾ ਸੋਚੋ। ਭਗਤ ਰਵਿਦਾਸ ਜੀ ਕਹਿੰਦੇ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਜਨਮ ਕੁਟਿਲਤਾ ਕਰਮ ਕੁਭਾਂਤੀ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਿਲਤਾ ਜਨਮ ਕੁਭਾਂਤੀ। ਹੁਣ ਜਿਹੜੀ ਤੁਹਾਡੀ ਸੋਚ ਹੈ, ਹੁਣ ਦੇਖੋ ਨਾ, ਸਤਿਗੁਰੂ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਜੇਕਰ ਚੰਗੀ ਸੋਚ ਦੀ ਗੱਲ ਕਰਦੇ ਨੇ ਤੇ ਫਿਰ ਇਹਦਾ ਅਰਥ ਹੈ ਮਾੜੀ ਸੋਚ ਵੀ ਹੋਣੀ ਹੈ ਕੋਈ ਨਾ ਕੋਈ। ਭਰੀਐ ਮਤ ਪਾਪਾਂ ਕੈ ਸੰਗ। ਇਹ ਕੀ ਹੈ? ਜਦੋਂ ਤੁਹਾਡੀ ਮੱਤ, ਤੁਹਾਡੇ ਵਿਚਾਰ, ਤੁਹਾਡਾ ਮਨ ਮੈਲਾ ਹੋ ਗਿਆ, ਤੁਹਾਡਾ ਜੀਵਨ ਨਿਵਾਣ ਵੱਲ ਜਾਣਾ ਸ਼ੁਰੂ ਹੋ ਜਾਏਗਾ।
ਭਰੀਐ ਮਤ ਪਾਪਾਂ ਕੈ ਸੰਗ। ਜਦੋਂ ਪਾਪਾਂ ਨਾਲ ਭਰੀ ਗਈ ਤੁਹਾਡੀ ਮੱਤ, ਵਿਚਾਰ ਮੈਲੇ ਹੋ ਗਏ, ਕੋਈ ਦੁਨੀਆ ਦੀ ਤਾਕਤ, ਗੁਰਮੁਖ ਪਿਆਰਿਓ, ਤੁਹਾਡੇ ਜੀਵਨ ਨੂੰ ਉੱਚਾ ਨਹੀਂ ਚੁੱਕ ਸਕਦੀ। ਜੀਵਨ ਨਿਵਾਣ ਵੱਲ ਜਾਏਗਾ। ਹੁਣ ਵਿਚਾਰ ਜਿਹੜੇ ਨੇ, ਜੇਕਰ ਹਰ ਵਕਤ ਹੀ ਨੈਗੇਟਿਵ ਰਹਿੰਦੇ ਨੇ, ਤੁਸੀਂ ਉੱਚਾ ਸੋਚਦੇ ਹੀ ਨਹੀਂ, ਤੇ ਉਹਦਾ ਅਰਥ ਹੈ ਤੁਸੀਂ ਉੱਚੇ ਕਿਵੇਂ ਬਣੋਗੇ? ਪਾਤਸ਼ਾਹ ਕਹਿੰਦੇ, ਇਸ ਗੱਲ ਨੂੰ ਧਿਆਨ 'ਚ ਰੱਖਿਓ, ਜੈਸੀ ਤੁਹਾਡੀ ਸੰਗਤ ਹੁੰਦੀ ਹੈ ਵੈਸੇ ਤੁਸੀਂ ਹੋ ਜਾਂਦੇ ਹੋ। ਤੇ ਸਭ ਤੋਂ ਪਹਿਲੀ ਸੰਗਤ ਤੁਸੀਂ ਕਰਦੇ ਹੋ ਵਿਚਾਰਾਂ ਨਾਲ, ਬਾਕੀ ਸੰਗਤ ਬਾਅਦ ਹੈ। ਪਹਿਲੀ ਸੰਗਤ ਤੁਹਾਡੀ ਵਿਚਾਰਾਂ ਨਾਲ ਹੁੰਦੀ ਹੈ, ਤੁਸੀਂ ਸਾਰਾ ਦਿਨ ਸੋਚਦੇ ਕੀ ਹੋ? ਉਤਮ ਸੰਗਤ ਉਤਮ ਹੋਏ। ਜੇਕਰ ਸੰਗਤ ਤੁਹਾਡੀ ਉੱਚੇ ਵਿਚਾਰਾਂ ਦੀ ਹੈ, ਤੁਹਾਡਾ ਸੁਣਨਾ, ਤੁਹਾਡਾ ਪੜ੍ਹਨਾ ਉੱਚਾ ਹੈ, ਤੁਹਾਡਾ ਦੇਖਣਾ ਉੱਚਾ ਹੈ, ਇਹਦਾ ਅਰਥ ਹੈ ਤੁਹਾਡੇ ਵਿਚਾਰ ਉੱਚੇ ਹੈ। ਪਹਿਲੀ ਗੱਲ, ਜੇਕਰ ਤੁਸੀਂ ਜੀਵਨ ਨੂੰ ਸ੍ਰੇਸ਼ਟ ਬਣਾਉਣਾ ਚਾਹੁੰਦੇ ਹੋ, ਉੱਚਾ ਬਣਾਉਣਾ ਚਾਹੁੰਦੇ ਹੋ, ਤੇ ਫਿਰ ਚੰਗਾ ਸੋਚੋ। ਤੁਹਾਡੀ ਸੋਚ ਦੇ ਅੰਦਰ ਮਲਿਨਤਾ ਨਹੀਂ ਹੋਣੀ ਚਾਹੀਦੀ, ਤੁਹਾਡੀ ਸੋਚ ਦੇ ਅੰਦਰ ਨਕਾਰਾਤਮਕ ਪੱਖ ਭਾਰੀ ਨਹੀਂ ਹੋਣਾ ਚਾਹੀਦਾ, ਤੁਹਾਡੀ ਸੋਚ 'ਚ ਈਰਸ਼ਾ, ਦਵੈਸ਼, ਵੈਰ ਨਾਲ ਲਿਬਰੇਜ ਨਹੀਂ ਹੋਣੀ ਚਾਹੀਦੀ। ਦੇਖੋ ਨਾ, ਗੁਰੂ ਸਾਹਿਬ ਤਾਂ ਹੀ ਤੇ ਕਹਿੰਦੇ ਨੇ, ਕਹਿੰਦੇ ਇੱਕ ਗੱਲ ਪੱਲੇ ਬੰਨ, ਅਗਰ ਤੂੰ ਆਪਣੇ ਮਨ ਦੇ ਅੰਦਰ ਬੁਰਾ ਨਹੀਂ ਚਿਤਵਦਾ ਤੇ ਫਿਰ ਤੇਰੇ ਸਰੀਰ ਨੂੰ, ਤੇਰੇ ਮਨ ਨੂੰ ਕੋਈ ਰੋਗ ਨਹੀਂ ਲੱਗ ਸਕਦਾ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਹੁਣ ਵਿਚਾਰ ਜਿਹੜੇ ਨੇ ਉਹ ਈਰਸ਼ਾ ਨਾਲ ਭਰੇ ਹੋਏ ਨੇ, ਦਵੈਸ਼ ਨਾਲ ਭਰੇ ਹੋਏ ਨੇ, ਵੈਰ ਨਾਲ ਭਰੇ ਹੋਏ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਚੁਗਲੀ, ਈਰਸ਼ਾ, ਦਵੈਸ਼ ਨਾਲ ਭਰੇ ਹੋਏ ਨੇ। ਕਿਵੇਂ ਉੱਚਾ ਜੀਵਨ ਹੋਏਗਾ?